ਦੇਖੋ ਦੇਖੋ ਦੋਸਤੋ, ਬਗਲਾ ਫੜਨ ਜਾ ਰਹੀ ਆ। ਬਗਲਾ ਆਇਆ ਕੋਠੇ ਦੇ ਉੱਤੇ, ਬਗਲਾ ਫੜਨ ਜਾ ਰਹੀ ਆ। ਅੱਜ ਵੈਦਰ ਬਹੁਤ ਘੈਂਟ ਹੋਇਆ, ਬਾਰਿਸ਼ ਹੋਈ। ਉਹ ਲੈ ਡਾਈ ਦਿੱਤਾ ਮੋਟਿਆ, ਚੱਲ।
ਕਾਲੇ ਕੱਪੜੇ ਪਾਇਆ ਨਾ, ਉਹਨੂੰ ਲੱਗਾ ਭੂਤ ਪਾਤ ਆ ਗਿਆ।
ਤੇਰਾ ਸਾਈਜ਼ ਦੇਖ ਕੇ ਭੱਜ ਗਿਆ ਉਹ। ਆਹੋ।
ਗੱਲ ਸੁੱਜੀ ਹੋਈ ਹੈ ਨਾ।
ਗੱਲ ਦਾੜ ਦੁੱਖ ਰਹੀ ਆ ਦੋਸਤੋ ਰਾਤ ਦੀ Preet ਦੀ ਨਾ।
ਅਕਲ ਦਾੜ ਆ ਰਹੀ ਆ।
ਹੁਣ ਆ ਰਹੀ ਆ ਅਕਲ ਇਹਨੂੰ।
ਪਹਿਲਾਂ ਵੀ ਹੈਗੀ ਆ, ਹੁਣ ਜ਼ਿਆਦਾ ਆ ਜੂਗੀ।
ਹੁਣ ਜ਼ਿਆਦਾ ਆ ਜੂਗੀ ਹੈ। ਇੱਕ ਹੋਰ ਹਾਂ।
ਸੁਧਾਰਨ ਵਾਸਤੇ। ਕੁਆਰੇ ਹੁੰਦੇ ਆਂਦੀਆਂ ਨੇ ਆਪਣੇ ਨੂੰ, ਜਦੋਂ ਵਿਆਹ ਤੋਂ ਬਾਅਦ ਆਂਦੀ ਉਹ ਆਂਦੀ ਬੰਦੇ ਨੂੰ ਸੁਧਾਰਨ ਵਾਸਤੇ।
ਤੇ ਬੰਦਾ ਤਾਂ ਸੁਧਰਿਆ ਪਿਆ ਵਾ।
ਨਹੀਂ ਨਾ ਸੁਧਾਰ, ਤਾਂ ਹੀ ਤਾਂ ਰੱਬ ਨੇ ਅਕਲ ਦਾੜ ਦੇ ਰਿਹਾ ਕਿ ਬੰਦੇ ਨੂੰ ਸੁਧਾਰ।
ਨਹੀਂ ਸੁਧਰਿਆ। ਚੱਲ ਸੁਧਾਰ ਲਈ। ਲੋ ਵੀ ਮਿੱਤਰੋ, welcome back, ਸਵਾਗਤ ਆ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ ਦੇ ਵਿੱਚ। ਤਾਂ ਅੱਜ ਦੋਸਤੋ ਸਰਦੀਆਂ ਦੀ ਪਹਿਲੀ ਬਰਸਾਤ ਹੋ ਗਈ ਆ। ਅੱਜ ਸਵੇਰੇ ਮੀਂਹ ਪਿਆ ਵਾ, ਵੈਦਰ ਪੂਰਾ ਘੈਂਟ ਹੋਇਆ ਪਿਆ ਵਾ। ਕਿਹੜੀ ਦਾੜ ਪੀੜ ਹੋ ਰਹੀ ਆ? ਇੱਧਰ ਨਹੀਂ।
ਪਤਾ ਵਾ ਪੇਨ ਹੋ ਰਹੀ ਆ ਮੈਨੂੰ। ਕੋਈ ਟਾਚਾ ਚਾ।
ਅੱਜ ਆ ਜਾ। ਤੇ ਹੁਣ ਚੱਲਿਆ ਗਾਇਜ਼ ਇਹਦੀ ਦਵਾਈ ਲੈਣ ਵਾਸਤੇ, Preet ਦੀ ਨਾ ਦਵਾਈ ਲੈ ਕੇ ਆਉਣੀ ਆ। ਚੱਲ।
ਮੈਂ ਕੋ ਰੋਟੀ ਨਹੀਂ ਖਾਧੀ ਜਾਂਦੀ, ਕੁਝ ਖਵਾ ਕੇ ਲਿਆਓ ਬਾਹਰੋਂ, ਖਾਧਾ ਜਾਵੇ।
ਖਾਧਾ ਜਾਏਗਾ, ਚਪੇੜ ਵੀ ਖਾਧੀ ਜਾਏਗੀ ਤੇਰੇ ਤੋਂ। ਮੈਨੂੰ ਲੱਗਦਾ ਪਏਗੀ ਬਾਰਿਸ਼ ਫੇਰ ਦੁਬਾਰਾ, ਹੈ ਨਾ Preet?
ਬੋਲਦਾ ਪਿਆ ਸੀ ਰੱਬ।
ਰੱਬ ਬੋਲਦਾ ਪਿਆ ਸੀਗਾ, ਕਹਿੰਦਾ ਅੱਜ Preet ਤੇ ਵਰਾਂਗਾ ਮੈਂ।
ਨਹੀਂ।
Preet ਤੇ ਕਿਉਂ ਕਰੇਗਾ?
ਹਾਂ।
ਹਾਂ, ਮੈਂ ਕਾਲਾ ਸੂਟ ਪਾਇਆ, ਕਹਿੰਦਾ ਕਾਲੇ ਸੂਟ ਦੇ ਉੱਤੇ ਡਿੱਗਦਾ ਹੀ ਆ ਬੱਦਲ, ਉਹ ਬਿਜਲੀ।
ਕਾਲਾ। ਹਾਂ, ਦੇਖੋ ਮਾਊ ਬਿੱਲਾ ਬਣੇ ਤਾਂ ਨਹੀਂ ਸਾੜਦੇ।
ਬਿਜਲੀ ਆਈ, ਮੈਂ ਉਹਨੂੰ ਸਾੜ ਦੇਣਾ ਜੀਭ ਲਾ ਕੇ। ਹਾਂ।
ਦੇਖ ਲਓ ਦੋਸਤੋ। ਆਦੇ ਕਿੱਥੇ ਚਾਹ ਮੇਰੀ?
ਚਾਹ ਬਣਾ ਦੇਣੀ ਹੈ, ਪੀ ਲਈ ਅਸੀਂ।
ਐਵੇਂ ਹਾਕਾਂ ਮਾਰੀ ਜਾਨੀ ਪਈਆਂ, ਚਾਹ ਪੀ ਲਓ, ਚਾਹ ਪੀ ਲਓ।
ਤੁਸੀਂ ਆਏ ਨਹੀਂ, ਫਿਰ ਆਪਾਂ ਪੀ ਲਈ।
ਦੇਖ ਲਓ। ਤੇ ਮਾਤਾ ਤੁਸੀਂ ਵੀ ਨਹੀਂ ਰੱਖੀ ਮੇਰੇ ਜੋਗੀ ਚਾਹ?
ਰੱਖੀ ਤੇ ਹੈ ਹੀ, ਤੇ ਤੂੰ ਟਾਈਮ ਬੜਾ ਲਾਤਾ ਤੇ।
ਗੁੜ ਵਾਲੇ ਰੱਖੇ ਆ ਜਾਂ ਖਾ ਗਏ ਆ ਉਹ ਵੀ?
ਹੈਗੇ ਹੈਗੇ।
ਤੇ ਇਹ ਚਲ ਗੁੜ ਵਾਲਾ ਹੀ ਖਾਂਦੇ ਆ। ਆ ਵਿਆਹ ਦੀ ਭਾਜੀ ਆਈ ਆ ਮਿੱਤਰੋ। ਉਦਾਂ ਕਹੇਗੀ, ਕਹਿੰਦੀ ਮੈਂ ਕੋਈ ਵੀ ਚੀਜ਼ ਆਵੇ ਬਾਬੂ ਤੇਰੇ ਵਾਸਤੇ ਇੰਨੀ ਚੋਂ ਵੀ ਇੰਨੀ ਬਚਾ ਕੇ ਰੱਖ ਲੈਣੀ, ਅੱਧੀ ਚੋਂ ਅੱਧੀ। ਬੱਚਾ ਨਾ ਮੈਂ ਤੇ ਉੱਤੋਂ ਹਾਕਾ ਮਾਰੀ ਦੀ, ਚਾਹ ਪੀ ਲਓ, ਚਾਹ ਪੀ ਲਓ। ਹੁਣ ਮੈਂ ਆਇਆ ਵਾਂ ਤੇ ਚਾਹ ਪੀ ਵੀ ਗਏ ਆ ਪਹਿਲਾਂ ਹੀ।
ਚਾਹ ਠੰਡੀ ਹੋ ਗਈ ਸੀ ਪੁੱਤਰ।
ਠੰਡੀ ਹੋ ਗਈ ਸੀ। ਚੱਲ ਬਣਾ ਕੇ ਦੇ ਫਿਰ ਚਾਹ ਮੈਨੂੰ।
ਬਣਾ ਦੇ ਚਾਹ ਉਹਨੂੰ ਕੱਪ।
ਚੱਲ ਚੱਲੀਏ ਦਵਾਈ ਲੈਣ ਜਾਣਾ।
ਹਾਂ।
ਚੱਲ ਫਿਰ ਬਾਅਦ ਚ ਰਾਤ ਨੂੰ ਪਿੱਟੇਂਗੀ, ਹਾਏ ਮੇਰੀ ਦਾਲ ਪੀਲ ਹੁੰਦੀ ਆ।
ਤੇਲ ਲਗਾ ਦਾਂ, ਫਿਰ ਜਾਂਦੇ ਆ।
ਤੇਲ ਲਾਉਣੀ ਪਈ ਆ, ਥੱਪੜ ਮਾਰਨ ਡੀਆਂ ਸਿਰ ਦੇ ਵਿੱਚ।
ਜ਼ਿਆਦਾ ਨਾ ਬੋਲੋ।
ਵੇ ਤੇਲ ਦੀ
ਮੈਂ ਥੱਪੜ ਮਾਰਿਆ ਵਾ।
ਨਾ।
ਤੇਲ ਦੀ ਬੋਤਲ ਹੀ ਪੂਰੀ ਮੁਕਾ ਛੜੀ ਆ।
ਤੂੰ ਕਹਿੰਦਾ ਨਾ ਮਾਤਾ ਨੇ ਲਾਡਲੀ ਰੱਖੀ ਹੈ, ਮਾਤਾ ਨੇ ਲਾਡਲੀ ਰੱਖੀ ਹੈ, ਐਸੇ ਕਰਕੇ ਰੱਖੀ ਹੈ। ਮਾਤਾ ਦੀ ਸੇਵਾ ਵੀ ਤੇ ਕਰਦੀ ਏ।
ਸੇਵਾ ਕਰਦੀ ਆ।
ਤਾਂ ਹੀ ਤੇ ਲਾਡਲੀ
ਦੇ ਆ ਦੇ ਚਪੇੜਾ ਵੇਖ ਕਿਵੇਂ ਮਾਰਦੀ ਆ ਮਾਤਾ।
ਮਸਾਜ ਕਰ ਰਹੀ ਆ ਮੈਂ ਸਿਰ ਦੀ।
ਹਾਂ।
ਇਹਨੇ ਬਾਲ ਜਿਹੜੇ ਚਾਰ ਕੁ ਰਹਿ ਗਏ ਆ ਤੁਹਾਡੇ, ਇਹ ਵੀ ਪੱਟ ਛੱਡਣੇ ਨੇ ਇਹਨੇ ਜਿਹਨੂੰ ਤੁਸੀਂ ਲਾਏ ਦਾ ਵਾ।
ਨਹੀਂ ਪੱਟਦੇ, ਮਸਾਜ ਕਰਦੇ ਆ।
ਮਾਤਾ ਤਾਂ ਇਹਦੇ ਖਿਲਾਫ ਮੈਂ ਕਹਿੰਦਾ ਇੱਕ ਸ਼ਬਦ ਨਹੀਂ ਸੁਣਦੇ। ਮਾੜਾ ਜਿਹਾ ਇਹਨੂੰ ਕਵਾਂ ਸਹੀ ਉਸੇ ਵੇਲੇ ਨਾ।
ਤੁਸੀਂ ਕਸਰ ਕੱਢ ਦਿੰਦੇ
ਤੇ ਤੂੰ ਕਵੇਂ ਕਿਉਂ? ਤੂੰ ਕਵੇਂ ਵੀ ਕਿਉਂ?
ਸੜੋ ਸੜੋ ਸੜੋ।
ਸੜੋ।
ਸੜਨ ਵਾਲਿਓ ਸੜੋ।
ਇਹੋ ਜਿਹੀਆਂ ਨੂੰਹਾਂ ਕਰਮਾਂ ਵਾਲਿਆਂ ਨੂੰ ਮਿਲਦੀਆਂ।
ਆਪਣੀਆਂ ਜਨਾਨੀਆਂ ਨੂੰ, ਮਾਵਾਂ ਨੂੰ ਨਾ ਭੜਕਾਇਆ ਕਰੋ ਬੰਦਿਓ, ਜੇ ਉਹਨਾਂ ਦੀ ਆਪਸ ਚ ਬਣਦੀ। ਪਹਿਲੀ ਗੱਲ ਤਾਂ ਕਿਸੇ ਦੀ ਬਣਦੀ ਨਹੀਂ, ਜੇ ਬਣਦੀ ਆ ਤੇ ਬੰਦੇ ਨਹੀਂ ਬਣਨ ਦਿੰਦੇ।
ਰਾਤ ਨੂੰ ਚੁਗਲੀਆਂ ਕਰਦੀਆਂ ਹੈਂ।
ਆਹੋ।
ਉਹ ਬੰਦਿਆਂ ਕੋਲ ਮੈਂ ਦੱਸ ਦਿੱਤਾ ਵੀ ਇਹਨਾਂ ਦੀ ਦੋਨਾਂ ਦੀ ਬਣੀ ਗਏ ਉਹ ਆ।
ਸਹੀ ਗੱਲ ਆ।
ਆਪਣੀ ਸੱਸ ਦੀ ਭਾਈ ਸੇਵਾ ਕਰਿਆ ਕਰੋ। ਜਿਵੇਂ ਦੇਖੋ Preet ਆਪਣੀ ਸੱਸ ਦੀ ਸੇਵਾ ਕਰਦੀ ਹੈ ਨਾ, ਸਾਰੀਆਂ ਨੂੰਹਾਂ ਇਦਾਂ ਆਪਣੀ ਸੱਸ ਦੀ ਸੇਵਾ ਕਰਿਆ ਕਰੋ ਭਾਈ।
ਨਹੀਂ, ਮੈਨੂੰ ਤੇ ਬਹੁਤ ਮਜ਼ਾ ਆਉਂਦਾ, ਮੇਰੇ ਸਿਰ ਨੂੰ ਤੇਲ ਲਾਂਦੀ, ਮੇਰੀਆਂ ਲੱਤਾਂ ਨੂੰ ਤੇਲ ਲਾਂਦੀ, ਮੈਨੂੰ ਤੇ ਬਹੁਤ ਮਜ਼ਾ ਆਉਂਦਾ ਈ।
ਹਾਂ, ਏਦਾਂ।
ਕਿਸੇ ਦਾ ਮੈਨੂੰ ਪਤਾ ਨਹੀਂ, ਆਪਾਂ ਨੂੰ ਤੇ ਬਹੁਤ ਮਜ਼ਾ ਆਉਂਦਾ, ਆਪਾਂ ਤੇ ਸਵਰਗ ਚ ਆ।
ਹਾਏ ਹਾਏ।
ਚਲਿਏ ਦਵਾਈ ਲੈਣ। ਤੇ ਚਲੋ ਗਾਇਜ਼, ਚੱਲਦੇ ਹਾਂ ਹੁਣ Preet ਦੀ ਆਪਾਂ ਦਵਾਈ ਲੈਣ ਵਾਸਤੇ। ਗੱਡੀ ਕਰ ਲਈਏ ਸਟਾਰਟ। ਰਾਤ ਦੀ ਦਾੜ ਪੇਨ ਹੋ ਰਹੀ ਸੀ ਇਹਦੇ, ਚੁੱਪ ਚੁੱਪ ਸੀ, ਮੈਂ ਤਾਂ ਚੁੱਪ ਚੁੱਪ ਵੀ ਬਰਦਾਸ਼ਤ ਨਹੀਂ ਸੀ ਹੁੰਦੀ ਹੈਗੀ ਇਹ। ਆਪਣੇ ਪਾਰਟਨਰ ਨਾਲ ਖੁਸ਼ ਰਹੋ, ਗੋਲਡਨ ਟਾਈਮ ਆ ਤੁਹਾਡਾ ਜਿਹੜਾ ਤੁਹਾਨੂੰ ਪ੍ਰਮਾਤਮਾ ਨੇ ਦਿੱਤਾ ਵਾ। ਬਾਅਦ ਚ ਰੋਣ ਦਾ ਕੋਈ ਫਾਇਦਾ ਨਹੀਂ, ਇਸ ਲਈ ਆਪਣੇ ਪਾਰਟਨਰ ਨਾਲ ਖੁਸ਼ੀ-ਖੁਸ਼ੀ ਜੀਓ। ਮਸਤੀ ਮਜ਼ਾਕ ਤਾਂ ਚੱਲਦਾ ਰਹਿੰਦਾ ਵਾ ਮਾੜਾ ਮੋਟਾ, ਹੈ ਨਾ।
ਅਸੀਂ ਇੱਕ ਦੂਸਰੇ ਨੂੰ ਇਦਾਂ ਸਾਡੇ ਦੇ ਵਿੱਚ ਹੈਗਾ ਕਿ ਇਹ ਮੇਰੀ ਲਾਈਫ 'ਚ ਅੱਜ ਹੀ ਆਇਆ ਹੈ।
ਜਿਹੜੇ ਪਲ ਤੁਹਾਡੇ ਕੋਲ ਅੱਜ ਟਾਈਮ ਆ ਨਾ, ਇਹ ਟਾਈਮ ਪਰਮਾਤਮਾ ਤੁਹਾਡਾ ਗੋਲਡਨ ਟਾਈਮ ਆ ਦੋਸਤੋ, ਇਹ ਟਾਈਮ ਦੁਬਾਰਾ ਨਹੀਂ ਮਿਲਣਾ।
ਜੇ ਆਪਾਂ ਇੱਕ ਦੂਸਰੇ ਨੂੰ ਹੁੰਦੇ ਹੋਏ ਜਿੰਦੇ ਜੀ ਆਪਾਂ ਇੱਕ ਦੂਸਰੇ ਨੂੰ ਅਹਿਸਾਸ ਨਹੀਂ ਦਵਾ ਪਾਏ ਕਿ ਸਾਨੂੰ ਤੇਰੀ ਕਿੰਨੀ ਜ਼ਰੂਰਤ ਆ, ਹਨਾ?
ਹਾਂ
ਜੋ ਕਰਨਾ ਵਾ ਉਹਦੇ ਸਾਹਮਣੇ ਕਰੋ, ਉਹਨੂੰ ਵੀ ਪਤਾ ਲੱਗੇ, ਹਨਾ?
ਹਾਂ, ਬਾਅਦ ਵਿੱਚ ਰੋਣ ਦਾ ਕੀ ਫਾਇਦਾ ਕਿ ਹਾਂ ਜਿੰਦੇ ਜੀ ਕਹਿੰਦੇ ਨਾ, ਜਾਂ ਤਾਂ ਬੰਦੇ ਦਾ ਕਿਤੇ ਗਿਆ ਪਤਾ ਲੱਗਦਾ ਜਾਂ ਮੋਇਆਂ ਪਤਾ ਲੱਗਦਾ ਵਾ, ਹੈ ਨਾ।
ਬਾਅਦ ਚ ਰੋਣ ਦਾ ਕਰਨ ਦਾ ਕੋਈ ਫਾਇਦਾ ਨਹੀਂ।
ਬਾਅਦ ਵਿੱਚ ਬੰਦਾ ਪਛਤਾਉਂਦਾ ਵਾ, ਬਾਅਦ ਚ ਪਤਾ ਲੱਗਦਾ ਬੰਦੇ ਨੂੰ ਕਿ ਯਾਰ ਮੈਂ ਕੀ ਖੋ ਬੈਠਾ, ਹੈ ਨਾ। ਜਦੋਂ ਤੁਹਾਡੇ ਕੋਲ ਆ ਉਹ ਬੰਦਾ, ਉਦੋਂ ਤੁਸੀਂ ਉਹਦੀ ਕਦਰ ਨਹੀਂ ਕਰਦੇ। ਇਸ ਲਈ ਟਾਈਮ ਰਹਿੰਦੇ ਬੰਦੇ ਦੀ ਕਦਰ ਕਰੋ। ਸਾਨੂੰ ਅੱਜ ਵੀ ਇੱਦਾਂ ਹੀ ਲੱਗਦਾ ਕਿ ਮੈਨੂੰ ਅੱਜ ਹੀ ਮਿਲੀ ਆ, ਮੇਰਾ ਅੱਜ ਵੀ ਉੱਦਾਂ ਹੀ ਪਿਆਰ ਆ ਜੋ ਫਸਟ ਡੇ ਸੀਗਾ ਅੱਜ ਵੀ। ਜਦੋਂ ਤੁਸੀਂ ਆਪਣੇ ਪਾਰਟਨਰ ਲਈ ਇਸ ਤਰ੍ਹਾਂ ਫੀਲ ਕਰੋਗੇ ਨਾ, ਤੇ ਕਦੇ ਵੀ ਤੁਸੀਂ ਉਹ ਤੋਂ ਬੋਰ ਨਹੀਂ ਹੋਵੋਗੇ, ਕਦੇ ਵੀ ਤੁਹਾਡਾ ਪਿਆਰ ਇੱਕ ਪਰਸੈਂਟ ਵੀ ਨਹੀਂ ਘਟੇਗਾ, ਹਮੇਸ਼ਾ ਉਨਾ ਹੀ ਪਿਆਰ ਰਹੇਗਾ। ਹਮੇਸ਼ਾ ਉਹਦੇ ਲਈ ਉੱਦਾਂ ਹੀ ਫੀਲ ਕਰੋ ਜੋ ਤੁਸੀਂ ਫਸਟ ਡੇ ਉਹਦੇ ਲਈ ਫੀਲ ਕੀਤਾ ਸੀ ਨਾ, ਉਸੇ ਤਰ੍ਹਾਂ ਸਾਰੀ ਲਾਈਫ ਐਂਡਲੇ ਮੂਮੈਂਟ ਤੱਕ ਵੀ ਉਹਨੂੰ ਉਸੇ ਤਰ੍ਹਾਂ ਫੀਲ ਕਰਵਾਓ ਕਿ ਯਾਰ ਅੱਜ ਵੀ ਤੂੰ ਮੇਰੇ ਲਈ ਉਹੀ ਆ ਜੋ ਉਦੋਂ ਸੀਗੀ। ਇਹ ਨਹੀਂ ਗਾ ਕਿ ਉਹਦੀ ਮੰਨ ਲਓ ਸਮੇਂ ਦੇ ਹਿਸਾਬ ਨਾਲ ਬਿਊਟੀ 'ਚ ਫਰਕ ਪੈ ਗਿਆ ਜਾਂ ਕਿਸੇ ਚੀਜ਼ 'ਚ ਫਰਕ ਪੈ ਗਿਆ, ਤੁਸੀਂ ਉਹਨੂੰ ਥੋੜ੍ਹਾ ਜਿਹਾ ਮਤਲਬ ਕਿ ਤੁਹਾਡੇ ਪਿਆਰ 'ਚ ਕਮੀ ਆ ਜਾਵੇ, ਤੁਹਾਡੀ ਲਾਈਫ 'ਚ ਕੋਈ ਹੋਰ ਕੁੜੀ ਆ ਗਈ, ਹਾਂ,
ਜਾਂ ਕੋਈ ਪ੍ਰੋਬਲਮ ਹੈ ਉਹਨੂੰ ਸੁਧਾਰੋ, ਉਸ ਚੀਜ਼ ਨੂੰ ਠੀਕ ਕਰੋ, ਨਾ ਕਿ ਉਸ ਤੋਂ ਭੱਜ ਜਾਓ।
ਉਹਨੂੰ ਛੱਡ ਕੇ ਭੱਜ ਜਾਓ। ਹਾਂ, ਹੁਣ ਕਈ ਬੰਦੇ ਕਹਿੰਦੇ ਬੰਦੇ ਦਾ ਪਤਾ ਉਦੋਂ ਲੱਗਦਾ ਜਦੋਂ ਜਨਾਨੀ ਮੰਜੇ 'ਤੇ ਪੈ ਜੇ, ਅਤੇ ਜਨਾਨੀ ਦਾ ਪਤਾ ਉਦੋਂ ਲੱਗਦਾ ਜਦੋਂ ਬੰਦੇ 'ਤੇ ਮਾੜਾ ਟਾਈਮ ਆ ਜਾਵੇ, ਹੈ ਨਾ। ਅਤੇ ਛੱਡ ਕੇ ਜਾਣਾ ਤਾਂ ਦੋਸਤੋ ਬਹੁਤ ਸੌਖਾ ਵਾ, ਨਾਲ ਖੜ੍ਹ ਕੇ ਸਾਥ ਨਿਭਾਉਣਾ ਇਹ ਵੀ ਕੋਈ ਕੋਈ ਕਰ ਸਕਦਾ। ਅਸੀਂ ਕਿਸੇ ਦਿਨ ਤੁਹਾਨੂੰ ਆਪਣੀ ਪੂਰੀ ਲਾਈਫ ਦੀ ਸਟੋਰੀ ਜ਼ਰੂਰ ਦੱਸਾਂਗੇ। ਹੁਣ ਪਹਿਲਾਂ Preet ਦੀ ਦਵਾਈ ਲਿਆਈਏ। ਚਲੋ ਗਾਈਜ਼, ਬਸ ਆਪਾਂ ਡਾਕਟਰ ਦੇ ਪਹੁੰਚਣ ਲੱਗੇ ਹਾਂ ਤੇ ਫਿਰ ਜਾ ਕੇ Preet ਨੂੰ ਦਵਾਈ ਦਵਾ ਦਈਏ, ਫਿਰ ਮੇਰੇ ਪੁੱਤ ਨੇ ਹੋ ਜਾਣਾ ਵਾ ਓਕੇ। ਠੀਕ ਹੈ ਨਾ ਮੋਟੇ? ਕੁਝ ਖਾਊਂਗਾ ਤਾਂ ਨਹੀਂ?
ਮੂੰਗਫਲੀ ਖਾਣੀ ਆ ਮੈਂ, ਮੂੰਗਫਲੀ, ਮੂੰਗਫਲੀ।
ਮੂੰਗਫਲੀ ਖਾਣੀ ਆ ਤੇ ਰੋਟੀ ਤੇ ਤੂੰ ਖਾਧੀ ਨਹੀਂ ਜਾਂਦੀ, ਮੂੰਗਫਲੀ ਚੱਬ ਲੂੰਗਾ ਤੂੰ? ਹੈਂ, ਮੂੰਗਫਲੀ ਚੱਬ ਲੂੰਗਾ?
ਤਾਂ ਹੀ ਤਾਂ ਮੈਂ ਦਵਾਈ ਲੈਣ ਲੱਗਾ ਕਿ ਮੂੰਗਫਲੀ ਖਾਣੀ ਆ ਮੈਂ।
ਚੁੱਪ ਕਰਕੇ ਬਹਿ।
ਆ ਰਹੀ, ਆ ਰਹੀ।
ਦੇਖੋ ਦੇਖੋ, ਮੂੰਗਫਲੀ ਦੇਖ ਕੇ ਕਿਵੇਂ ਕਰਦੀ ਮੂੰਹ 'ਚ ਪਾਣੀ ਦੇ।
ਪਰ ਮੇਰੇ ਗਰਮ ਕਰਨ ਵਾਲੇ ਨਹੀਂ ਹੈਗੇ।
ਗੰਦੀ ਮੂੰਗਫਲੀ ਹੈ ਦੇਖੋ ਕਾਕੇ।
ਮੈਂ ਨਹੀਂ ਉਹ ਖਾ ਕੇ ਦੇਖ
ਹਾਂ, ਕਾਕੇ ਲੈ ਦੱਸ।
ਮੈਂ ਮੂੰਗਫਲੀ ਖਾਊਂਗਾ।
ਦਾੜ ਪੀੜ ਹੁੰਦੀ ਪਈ ਆ ਹੈਂ, ਰਾਤ ਦੀ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ।
ਮੈਂ ਨੀ ਆ, ਮੈਂ ਤਾਂ ਹੀ ਤਾਂ ਆਇਆ।
ਮੈਂ ਤਾਂ ਹੀ ਆਇਆ ਵਾਂ।
ਮੈਂ ਮੂੰਗਫਲੀ ਲੈ ਕੇ ਜਾਣੀ।
ਗੱਲਾਂ ਦੇ ਕਿਵੇਂ ਸੁੱਜੀਆਂ ਪਈਆਂ, ਕਿਵੇਂ ਚਾਲੂ ਬਣੇ ਪਏ ਆ ਗੱਲਾਂ ਦੇ ਵਿੱਚ ਦੇਖ, ਐਡੀ ਐਡੀਆਂ ਗੱਲਾਂ ਸੁੱਜੀਆਂ ਪਈਆਂ ਨੇ। ਤੇ ਮੂੰਗਫਲੀ ਖਾਣੀ ਆ, ਰੋਟੀ ਨਹੀਂ ਖਾਧੀ ਰਾਤ ਤਾਂ ਦੋਸਤੋ ਇੰਨੇ। ਮੈਂ ਰਾਤ
ਮੈਂ ਮੂੰਗਫਲੀ ਖਾ ਲੂੰਗਾ, ਮੈਂ ਐਂ ਕਰਕੇ ਖਾ ਲੂੰਗੀ।
ਮੈਂ ਰਾਤ ਕਹਿੰਦਾ ਰਿਹਾ ਇਹਨੂੰ, ਮੈਂ ਕਿਹਾ ਚੱਲ ਚੱਲੀਏ ਮੈਡੀਸਨ ਲੈਣ, ਚੱਲ ਚੱਲੀਏ ਰਾਤੀ ਡਾਕਟਰ ਦੇ, ਪਰ ਮੰਨੀ ਨਹੀਂ, ਨਹੀਂ ਸਵੇਰੇ ਹੀ ਜਾਊਂਗੀ।
ਮੈਂ ਮੂੰਗਫਲੀ ਲੈ ਕੇ ਜਾਣੀ ਘਰੇ, ਮੈਂ ਇੱਧਰੋਂ ਦੀ ਆਣਾ ਵਾ।
ਇੱਧਰੋਂ ਦੀ ਆਣਾ ਤੂੰ।
ਮੈਂ ਨੀ ਆ।
ਖਵਾ ਦਾਂਗੇ, ਦਾੜ ਪੀੜ ਠੀਕ ਹੋ ਜੇ।
ਸੱਚੀ ਹੋ ਗਈ ਠੀਕ ਹੈ ਮੂੰਗਫਲੀ ਦੇ ਨਾਂ ਤੇ।
ਹਾਂ, ਦਾੜ ਪੀੜ ਠੀਕ ਹੋ ਜੇ ਫਿਰ ਖਵਾ ਦਾਂਗੇ। ਤੇ ਚਲੋ ਗਾਇਜ਼,
ਕਿੰਨੀ ਵਾਰੀ ਲੈ ਲਓ? ਚਾਰ ਪੰਜ ਕਿਲੋ।
ਚਾਰ ਪੰਜ ਕਿਲੋ। ਚਲਾ ਚੱਕ ਗਿਆ ਤੇ ਕੋਈ ਛੱਪਰ ਜਿਹਾ ਨਾ, ਉਰੇ ਮੂੰਗਫਲੀ ਲੱਗਦੀ ਸੀ, ਉਹ ਬੰਦ ਹੀ ਕਰ ਗਿਆ ਵਾ।
ਉਹਦੀ ਵਿਕਦੀ ਨਹੀਂ।
ਹੁਣ ਤਾਂ ਠੰਡ ਚੱਲ ਗਈ ਆ, ਹੁਣ ਮੂੰਗਫਲੀ ਕੌਣ ਖਾਂਦਾ। ਸ਼ਾਲ ਲੈ ਲਾ, ਠੰਡੀ ਨਾ ਲੱਗ ਜਾਏਗਾ ਕਿ
ਲੈ ਲਿਆ।
ਨਹੀਂ ਲੱਗੂਗੀ। ਲੋ ਵੀ ਮਿੱਤਰੋ, ਡਾਕਟਰ ਦੇ ਆਪਾਂ ਪਹੁੰਚ ਗਏ ਆ ਤੇ ਜਾ ਕੇ ਹੁਣ Preet ਦੀ ਲੈ ਲਈ ਆਪਾਂ ਪਹਿਲਾਂ ਮੈਡੀਸਨ। ਬੱਗਾ ਨਰਸਿੰਗ ਹੋਮ, ਉਰੇ ਆਪਣਾ ਮੈਡੀਕਲ ਵਾਲਾ ਹੈਗਾ ਇੱਕ ਆੜੀ, ਉਹਦੇ ਤੋਂ ਲੈ ਲੈਣੀ ਆ ਦਵਾਈ Preet ਦੀ। ਇੰਜੈਕਸ਼ਨ ਲਵਾਣਾ ਬਾਂਹ ਦੇ ਉੱਤੇ ਲਵਾ ਲਈ।
ਮੈਂ ਨੀ ਜਾਣਾ ਤੇਰੇ ਇੰਜੈਕਸ਼ਨ ਲਵਾਉਣ।
ਉਹ ਆ ਜਾ, ਨਹੀਂ ਲਵਾਉਂਦੇ, ਬਾਂਹ ਦੇ ਉੱਤੇ ਲਵਾ ਲਾਂਗੇ। ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ। ਕੀ ਹਾਲ ਆ ਬਾਈ?
ਬਸ ਠੀਕ ਹੈ ਵੀਰੇ।
ਏਦਾਂ ਹੀ ਯਾਰ ਦਵਾਈ, ਇਹਨਾਂ ਦਾੜ ਪੀੜ ਹੋ ਰਹੀ ਆ।
ਅੱਛਾ ਜੀ।
ਲੋ ਵੀ ਮਿੱਤਰੋ, Preet ਦੀ ਦਵਾਈ ਲਿੱਤੀ ਆਪਾਂ ਲੈ, ਠੀਕ ਆ। ਤੇ ਡਾਕਟਰ ਕਹਿੰਦਾ ਕਿ ਹਾਂ ਵੀ ਭਾਈ ਸੈਰ ਕਰਿਆ ਕਰੋ, ਇਹਨੂੰ ਸੈਰ ਦੱਸੀ ਆ ਹੁਣ ਉਹਨੇ, ਤੇ ਸੈਰ ਇਹ ਕਹਿੰਦੀ ਮੈਂ ਕਰਨੀ ਨਹੀਂ ਹੈਗੀ, ਭਾਵੇਂ ਕੱਖ ਵੀ ਹੋ ਜੇ। ਜਿੰਨੀਆਂ ਗੱਡੀਆਂ ਖੜੀਆਂ ਸਾਰੀਆਂ ਨਾਲੋਂ ਅੱਡ ਦਿਖਦੀ ਆ। ਦੇਖੋ ਲਾਏ ਜਿਹੜੇ ਨਾ ਗੱਡੀ 'ਚ ਜਾਨ ਪਾ ਦਿੰਦੇ ਆ ਬਾਈ ਜੀ। ਭਾਵੇਂ ਤੁਸੀਂ ਦੋ ਤੋਂ ਪੰਜਾਹ ਲੱਖ ਦੀ ਗੱਡੀ ਲੈ ਲਵੋ, ਜੇ ਉਹਦੇ 'ਚ ਲਾਏ ਨਹੀਂ ਨਾ ਪਾਏ ਹੋਏ ਤਾਂ ਉਹਦਾ ਖੜਾਵਾ ਇੱਕਦਮ ਫੁੱਦੂ ਹੋ ਜਾਂਦਾ ਵਾ। ਜੇ ਤੁਹਾਡੀ ਗੱਡੀ ਦੇ ਵਿੱਚ ਮੈਂ ਕਿਹਾ ਭਾਵੇਂ ਲਾਏ ਪਾ ਦਿਓ ਤੁਸੀਂ ਗੱਡੀ, ਭਾਵੇਂ ਅੱਠ ਸੌ ਆ ਮਰੂਤੀ, ਉਹ ਵੀ ਗੱਡੀ ਜਚਣ ਲੱਗ ਪੈਂਦੀ ਆ ਹਨਾ। ਦੇਖੋ ਵੀਲ ਕੱਪ ਜੇ, ਵੀਲ ਕੱਪਾਂ ਵਾਲੇ ਆ ਸਾਰੇ ਗੱਡੀਆਂ, ਵੀਲ ਕੱਪ ਨਾਲ ਉਹ ਗੱਲਬਾਤ ਬਣਦੀ ਨੀ ਗੀ ਹਨਾ। ਉਹੀ ਜਨਾਨੀ ਨੇ ਮੰਨ ਲਓ ਫਲੈਟ ਬੂਟ ਪਾਏ ਆ ਸਿੰਪਲ ਜੇ, ਤੇ ਸਿੰਪਲ ਜੁੱਤੀ ਪਾਈ ਆ, ਉਹਦਾ ਕੀ ਪਤਾ ਲੱਗਣਾ।
ਤੁਹਾਡਾ ਕਹਿਣ ਦਾ ਕੀ ਮਤਲਬ ਹੈ? ਮੈਂ ਫਲੈਟ ਫਲੈਟ ਪਾਈ ਆ ਤੇ ਮੈਂ ਐਵੇਂ ਹੀ ਆ ਹੈ, ਐਵੇਂ ਹੀ ਆ ਹੈ।
ਏਦਾਂ ਹੀ ਗੱਡੀ। ਹਾਂ, ਹੁਣ ਹੁਣ ਇੱਕ ਫਲੈਟ ਫਲੈਟ ਜੁੱਤੀ ਵਾਲੀ ਜਨਾਨੀ ਨੂੰ ਖੜੀ ਕਰ ਲਓ ਕੁੜੀ ਨੂੰ, ਇੱਕ ਹੀਲਾਂ ਵਾਲੀ ਨੂੰ ਖੜੀ ਕਰ ਲਓ ਐ ਮਾਡਲ ਨੂੰ, ਤੇ ਦੋਨਾਂ 'ਚ ਫਰਕ ਨਹੀਂ ਹੋਊਗਾ।
ਆਹੋ, ਭਾਵੇਂ ਤੁਰੇ ਵਿੰਗੀਆਂ ਲੱਤਾਂ ਕਰਕੇ।
ਭਾਵੇਂ ਵਿੰਗ ਐ ਗੱਡੀ ਵੀ ਤਾਂ ਬਬਲਿੰਗ ਕਰਕੇ ਤੁਰਦੀ ਆ, ਪਰ ਖੜਾਵਾ ਤਾਂ ਉਹਦਾ ਘੈਂਟ ਹੋ ਜਾਂਦਾ ਨਾ। ਏਦਾਂ ਹੀ ਗੱਡੀ ਦਾ ਵਾ। ਹਨੇਰਾ ਵੀ ਹੋਣ ਲੱਗ ਪਿਆ ਵਾ, ਤੇ ਚਲੋ ਹੁਣ ਘਰ ਜਾ ਕੇ ਫਿਰ ਤੁਹਾਨੂੰ ਮਿਲਦੇ ਆ ਦੋਸਤੋ, ਠੀਕ ਆ। ਦਵਾਈ ਆਪਾਂ ਖਵਾਉਂਦੇ, ਦਾੜ ਪੀੜ ਦਾੜ ਪੀੜ ਹੋ ਰਹੀ ਆ ਤੇ ਖਾਣਾ ਇੰਨਾ
ਇਹ ਬੰਦਾ ਕੁਛ ਖਵਾਉਂਦਾ ਨਹੀਂ, ਜਿੱਦਾਂ ਆਉਂਦਾ ਉਦਾਂ ਹੀ ਲੈ ਕੇ ਜਾਂਦਾ ਹੈ। ਮੈਂ ਖਾ ਲੂੰਗੀ ਖਾਣਾ, ਮੈਂ ਨਾ ਆਪਣੇ ਮੂੰਹ ਨਾਲ ਮੈਂ ਖਾ ਲੂੰਗੀ ਕਿਵੇਂ ਵੀ ਕਰਕੇ, ਤੁਸੀਂ ਖਵਾਉਣ ਵਾਲੇ ਬਣੋ ਮੈਨੂੰ।
ਖਾ ਲੂੰਗੀ। ਦੱਸੋ, ਓਦਾਂ ਪੂਰੀ ਰਾਤ ਦੀ ਰੋਟੀ ਨਹੀਂ ਖਾਧੀ, ਨਹੀਂ ਮੈਂ ਤਾਂ ਨਹੀਂ ਖਾਧੀ ਜਾਣੀ, ਤੇ ਫਿਰ ਬਾਹਰ ਆ ਕੇ ਕਹੂਗੀ ਖਵਾ ਦੇ। ਲੋ ਵੀ ਮਿੱਤਰੋ, ਆ ਗਏ ਆ ਆਪਾਂ ਆਪਣੇ ਘਰੇ ਆ।
ਬੋਲੀ ਜਾਓ ਕੱਲੇ, ਮੈਂ ਨਹੀਂ ਬੋਲਣਾ।
ਦੇਖ ਲਓ, ਕਹਿੰਦੀ ਮੈਂ ਨਹੀਂ ਬੋਲਣਾ। ਕਿਉਂ ਨਹੀਂ ਬੋਲਣਾ ਤੂੰ? ਮੈਂ ਬੁਲਾ ਲੋਕਾਂ ਦੀ ਜਨਾਨੀਆਂ ਪਿਆਰ ਕਰਦੀਆਂ ਨੇ, ਮੇਰੀ ਜਨਾਨੀ ਰੁੱਸਦੀ ਆ, ਹਰ ਗੱਲ ਤੇ ਰੁੱਸ ਜਾਂਦੀ ਆ।
ਬੋਲੋ ਕੱਲੇ। ਲੋਕਾਂ ਦੇ ਬੰਦੇ ਫਿਰ ਲੈ ਵੀ ਦਿੰਦੇ ਆ।
ਤੇਰੇ ਵਾਂਗ ਲੋਕਾਂ ਦੀ ਜਨਾਨੀਆਂ ਨੇ ਆਪਣੇ ਦੰਦ ਨਹੀਂ ਸਾੜ ਲਏ ਹੋਏ। ਹਾਂ, ਖਾ ਖਾ ਕੇ ਤੇ ਦੰਦ ਵੀ ਸਾੜ ਲਏ ਆ। ਕਿਸੇ ਮਿੱਠੇ ਤੋਂ ਪਰਹੇਜ਼ ਨਹੀਂ ਕਰਨਾ। ਮਿੱਠਾ ਖਾ ਖਾ ਕੇ ਦੰਦ ਦੋਸਤੋ ਕੀੜੇ ਲੱਗ ਗਏ ਆ ਦੰਦਾਂ ਨੂੰ, ਤਾਂ ਵੀ ਮਿੱਠਾ ਖਾਣਾ ਨਹੀਂ ਬੰਦ ਹੁੰਦੀ ਹੈਗੀ ਇਹ।
ਨਹੀਂ ਹੋਣਾ ਬਾਬਾ।
ਨਹੀਂ ਹੋਣਾ, ਖਾਈ ਜਾ ਫਿਰ, ਖਾਈ ਜਾ। ਕੀ ਗੱਲ ਪੋਂਟੇ, ਪੈ ਗਿਆ ਵਾ ਹੈ? ਸੋ ਗਿਆ?
ਖਾਦੀ ਹੈ ਨਾ, ਸਿਰ ਘੁੰਮੀ ਜਾ ਰਿਹਾ, ਪੇਨ ਜਿਹੀ ਜਾ ਰਹੀ ਆ।
ਤੇ ਹਲੇ ਫਰਕ ਪਿਆ ਨਹੀਂ ਦਵਾਈ ਨਾਲ?
ਖਾਦੀ ਆ, ਹੁਣ ਦੇਖੋ।
ਰੋਟੀ ਖਾਧੀ ਸੀ ਤੂੰ? ਹੂੰ ਤੁਸੀਂ ਰੋਜ਼ prank ਦੀ ਡਿਮਾਂਡ ਕਰਦੇ ਹੋ, ਰੋਜ਼ prank ਦੀ ਡਿਮਾਂਡ ਕਰਦੇ ਹੋ। ਰੋਜ਼ prank ਨਹੀਂ ਹੁੰਦੇ, ਕਦੇ ਕਦੇ ਵਲੌਗ ਵੀ ਵੇਖ ਲਿਆ ਕਰੋ ਸਾਡਾ, ਠੀਕ ਹੈ? ਜੇ ਤੁਸੀਂ ਕੋਈ ਇੱਦਾਂ ਦਾ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ ਨਾ ਜਿਹੜਾ ਤੁਹਾਨੂੰ ਰੋਜ਼ ਹੀ prank ਹੀ ਦਿਖਾਈ ਜਾ ਰਿਹਾ ਵਾ, ਹੈ ਨਾ, ਉਹ ਸਮਝ ਲਓ ਤੁਹਾਡੇ ਨਾਲ ਧੋਖਾ ਕਰ ਰਿਹਾ ਵਾ। ਜੇ ਰੋਜ਼ ਹੀ ਇੱਕੋ ਬੰਦੇ ਤੇ prank ਕਰੀ ਜਾਵਾਂਗੇ, ਉਹਨੂੰ ਭਲਾ ਐਡਾ ਬੇਵਕੂਫ ਕੌਣ ਹੁੰਦਾ, ਉਹਨੂੰ ਰੋਜ਼ ਪਤਾ ਨਹੀਂ ਲੱਗਦਾ ਹੈਗਾ, ਹੈ ਨਾ? ਤੇ ਚਲੋ ਗਾਇਸ, ਇਹ ਵਲੌਗ ਕਰਦੇ ਹਾਂ ਐਂਡ। ਅੱਜ Preet ਦੇ ਹੋ ਰਹੀ ਹੈ ਪੇਨ, ਦਵਾਈ
ਹੋ ਜਾਵੇ ਜਲਦੀ ਜਲਦੀ, ਪਾਰਟੀ ਤੇ ਵੀ ਜਾਣਾ ਹੈ।
ਦੇਖ, ਪਾਰਟੀ ਦੀ ਫਿਕਰ ਪਈ ਹੋਈ ਹੈ ਇਹਨੂੰ। ਕੱਲ ਜਾਣਾ ਆਪਾਂ ਪਾਰਟੀ ਦੇ ਉੱਤੇ ਤੇ ਇਹਨੂੰ ਪਾਰਟੀ ਦੀ ਫਿਕਰ ਪਈ ਹੋਈ ਹੈ, ਖਾਣ ਦੀ ਪਹਿਲਾਂ ਹੁੰਦੀ ਹੈ ਇਹਨੂੰ ਫਿਕਰ। ਠੀਕ ਹੈ ਦੋਸਤੋ, ਇਹ ਵਾਲਾ ਵਲੌਗ ਕਰਦੇ ਹਾਂ ਆਪਾਂ ਉਹ ਐਂਡ। ਵੀਡੀਓ ਕਿੱਦਾਂ ਦੀ ਲੱਗੀ? ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।